ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ, ਫਸਲਾਂ ਵੀ ਵਧੀਆ ਹੋ ਰਹੀਆਂ। ਤੇ ਅੱਜ ਪਹਿਲੇ ਦਿਨ ਬਾਪੂ ਜੀ ਨੇ ਚਲਾਉਣਾ ਜੀ ਟਰੈਕਟਰ। ਚਾਅ ਹੁੰਦਾ ਵੀਰੋ ਕਿਸੇ ਵੀ ਚੀਜ਼ ਦਾ, ਤੁਹਾਨੂੰ ਵੀ ਪਤਾ ਹੈ ਆਪਣੇ ਘਰੋਂ ਜਦੋਂ ਚੀਜ਼ ਆਉਂਦੀ ਆਪਾਂ ਨੂੰ ਹੁੰਦਾ ਵੀ ਆਪਾਂ ਚਲਾਈਏ ਜਾਂ ਕਰੀਏ। ਤੇ ਬਾਪੂ ਨੇ ਵੀ ਅੱਜ ਭੈਣ ਕੋਲ ਜਾਣਾ ਜੀ, ਤੁਹਾਨੂੰ ਪਤਾ ਭੈਣ ਕੋਲ ਆਉਣਾ ਜਾਣਾ ਲੱਗਿਆ ਰਹਿੰਦਾ। ਉਹਨਾਂ ਦੇ ਵੀ ਬਹੁਤ ਫੋਨ ਆਏ ਆ, ਆ ਵੀ ਲਏ ਤੇ ਭੂਆ ਵੀ ਆ ਲਈ ਤੀ ਜੀ, ਪਰਮ ਦੇ ਨਾਨਕੇ ਵੀ ਆ ਲਏ। ਤੇ ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਅੱਜ ਹੋਲੀ ਦਾ ਤਿਉਹਾਰ ਵੀ ਹੈ ਜੀ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਹੋਵੇ ਜੀ। ਤੇ ਚਲੋ ਚੱਲ ਰਿਹਾ ਕੰਮ, ਬੱਚਿਆਂ ਨਾਲ ਵੀ ਮਿਲਾਉਂਦਾ, ਫਾਦਰ ਸਾਹਿਬ ਨਾਲ ਵੀ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਅੱਜ ਪਹਿਲੇ ਦਿਨ ਚਲਾਊਗਾ ਬਾਪੂ ਵੀ ਟਰੈਕਟਰ ਤੇ ਜਾਣਾ ਕਹਿੰਦਾ ਮੈਂ ਲੈ ਕੇ। ਦੇਖੋ ਆਪਣਾ ਸੱਜ ਵੱਜ ਕੇ ਤਿਆਰ। ਤੇ ਆ ਲਓ ਮਿਲੋ ਜੀ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਹਾਂ, ਦੇਖੋ ਕੱਪੜਾ ਲੱਗ ਗਿਆ ਮਾਰਨ।
ਕੱਪੜਾ ਤਾਂ ਫਿਰ ਹੁਣ ਕੱਪੜੇ ਗੱਲ ਚੱਲਣਾ ਹੈ, ਜਿੰਨੀ ਸਫਾਈ ਰੱਖਾਂਗੇ ਉਨਾ ਹੀ ਨਹੀਂ ਵਰਦੇ ਹੀ ਜਾਣਾ।
ਅੱਛਾ,
ਜਿੰਨਾ ਆਪਾਂ ਸਫਾਈ ਦੀ ਰੱਖਾਂਗੇ, ਚਲਾਉਣ 'ਚ ਵੀ ਸਹੀ ਰੱਖਾਂਗੇ, ਉਨਾ ਵਰਦਾ ਹੋਊਗਾ ਫਿਰ। ਕੋਈ ਵੀ ਚੀਜ਼ ਹੈ।
ਠੀਕ ਠੀਕ ਹੈ, ਠੀਕ। ਚਲੋ ਜੀ, ਅੱਜ ਫਿਰ ਜਾ ਰਹੇ ਹੁਣ ਲੈ ਕੇ।
ਹਾਂ, ਅੱਜ ਮੈਂ ਘੁੰਮ ਲੈਂਦੇ।
ਠੀਕ ਹੈ ਬਾਈ, ਭੈਣ ਕੋਲ ਨੂੰ ਚੱਲਿਆ ਬਾਪੂ।
ਹਾਂ।
ਠੀਕ ਨੀ, ਵਧਾਈਆਂ ਦਿੱਤੀਆਂ ਉਹਨਾਂ ਨੇ ਵੀ, ਫਿਰ ਬਣਦਾ ਹੋਣਾ, ਆਈ ਜਾਈ ਤਾਂ ਜਾਂਦੇ ਆ।
ਠੀਕ ਹੈ। ਉਹ ਫੋਨ ਵੀ ਕਰਦੇ ਤੇ ਉਹ ਚੱਕਿਆ ਹੈ ਨਹੀਂ ਮੁੜ ਕੇ ਫੋਨ ਮੇਰਾ।
ਅੱਛਾ।
ਹਾਂ।
ਠੀਕ ਆ, ਠੀਕ ਆ, ਠੀਕ ਆ। ਚਲੋ ਵਧੀਆ।
ਨਾਲੇ ਅਸੀਂ ਚਲਾ ਕੇ ਦੇਖ ਲੈਂਦੇ।
ਹੈਂ?
ਨਾਲੇ ਅਸੀਂ ਚਲਾ ਕੇ ਦੇਖ ਲੈਂਦੇ।
ਹਾਂ, ਨਾਲੇ ਚਲਾ ਕੇ ਆ ਲਓ ਬਾਈ, ਡੱਬਾ ਵੀ ਆ ਗਿਆ। ਝੋਲੇ 'ਚ ਪਾ ਕੇ ਦੇਣਾ ਹੈ, ਬੰਨ ਹੋ ਜਾਊਗਾ।
ਲੈ ਰੱਖ ਲੈਣਾ।
ਔਰ ਬੰਨ ਹੋ ਜਾਊਗਾ ਝੋਲੇ 'ਚ। ਠੀਕ ਹੈ, ਇੱਧਰ ਅਮਨ ਨੂੰ ਵੀ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ, ਨਾਲੇ ਚਲਾ ਹੋ ਜਾਊਗਾ ਹਨਾ ਜੀ।
ਨਾਲੇ ਚਲਾ ਹੋਊਗਾ।
ਠੀਕ ਨੀ। ਲੋ ਬਾਈ, ਹਟਦਾ ਨਹੀਂ ਬਾਪੂ, ਚਲਾਇਆ ਵਾ ਤਾਂ ਹੈਗਾ, ਪਰ ਪਹਿਲਾਂ ਹੁਣ ਨਵੇਂ ਦਾ ਵੀ ਕਹਿੰਦੇ ਹੁੰਦਾ ਇਹ ਚਾਅ ਮਾੜਾ ਜਿਹਾ। ਮਾਰ ਲਓ ਜੀ ਫਿਰ ਸਲਫ ਜਿਹੜੀ ਉਹ ਕਰਨੀ ਤੁਸੀਂ।
ਗਰਮ ਕਰਨਾ।
ਇਹ ਤਾਂ ਬਾਈ ਕਰਦਾ ਹੀ ਹੈਂ। ਠੀਕ ਨੀ।
ਹੋਣਾ ਚਾਹੀਦਾ।
ਆ ਲਓ, ਕਹਿੰਦੇ ਬਹਿ ਗਿਆ ਸਰਦਾਰ। ਆ ਲਓ। ਦੱਸਣਾ ਪੈਣਾ ਇੱਕ ਗੱਲਾਂ ਮਾੜਾ ਜਿਹਾ।
ਇੱਕਣਾ ਬਾਈ ਬਾਪੂ ਦਾ ਆਪਣਾ ਹੀ ਆ ਉਹ ਹਿਸਾਬ ਕਿਤਾਬ, 1-2 ਮਿੰਟ ਸਟਾਰਟ ਕਰਕੇ ਰੱਖੂਗਾ, ਠੀਕ ਨੀ। ਚਲੋ ਵਾਹਿਗੁਰੂ ਸੱਚਾ ਪਾਤਸ਼ਾਹ। ਬਾਈ ਆਪਣੇ ਤਜਰਬੇ ਆ, ਪਹਿਲੀ ਗੱਲ ਅੱਜ ਇਹ ਸੀਟ ਪਰ ਬੈਠਾ ਬਾਪੂ, ਮੀਟਰ ਮੂਟਰ ਦੇਖਦਾ ਹੁਣ। ਜੁੱਤੀ ਵੀ ਦੇਖ ਲਓ ਕਿਹੜੀ ਪਾ ਕੇ ਚੱਲਿਆ ਅੱਜ, ਨੋਕ ਵਾਲੀ। ਹਾਂ, ਨੋਕ ਵਾਲੀ ਜੁੱਤੀ ਪਾ ਕੇ ਚੱਲਿਆ ਬਾਈ। ਝੋਲਾ ਪਾ ਦੇ ਆਪਣੀ ਭਾਬੀ ਨੂੰ ਵੀ ਲੰਘੀ ਜਾਣਾ। ਇਹ ਚਲੋ ਬਾਈ, ਮੋੜ ਲਓ ਜੀ। ਅੱਛਾ ਠੀਕ ਆ। ਲਓ ਬਾਈ ਖੋਲਦੇ ਆ ਗੇਟ। ਇੱਟਾਂ ਬਾਈ ਲਾਈਆਂ ਤੇ ਉਰੇ ਤਰਾਈ ਆ। ਇਹ ਆ ਲਓ। ਉਧਰ ਬਾਈ ਝੋਲਾ ਆ ਗਿਆ, ਅਮਨ ਉਲਝਦਾ, ਠੀਕ ਨੀ। ਮਹਾ ਬਾਪੂ ਉਲਝੇ ਨਾ ਵੀ ਝੋਲੇ 'ਚ ਪਾ ਕੇ ਬੰਨ ਲਓ ਉਰੇ ਲਾ ਕੇ। ਪਰ ਇੱਧਰ ਬਾਈ ਹੈ, ਹਾਂ ਜੱਗਾ ਵੀ ਲਿਆਇਆ।
ਬਾਪੂ ਵਧਾਈਆਂ ਬਾਈ ਤੈਨੂੰ।
ਲੈ ਬਾਈ ਉਹ ਵੀ 575 ਹੈ।
ਜੱਗਾ ਕਿਹੜਾ ਲਿਆ ਇਹ? 575। ਉਹ ਦੂਏ ਸਟਿੱਕਰਾਂ 'ਚ ਆ ਗਿਆ।
ਹਾਂ ਆ ਬਾਪੂ ਲੱਗਿਆ ਚਲਾਉਣ ਅੱਜ। ਹਾਂ ਚਲੋ ਮੋਟਰਸਾਈਕਲ ਚੱਕੀ। ਲੋ ਬਾਈ ਇੱਕਣਾ ਹੀ ਸਾਰੇ ਆ ਜਾਂਦੇ ਆ ਦੇਖਣ ਨੂੰ। ਹੈਂ ਹਾਂ ਚਲੋ ਜੀ, ਚਲੋ ਬਾਈ। ਹਲੇ ਸਾਨੂੰ ਵੀ ਡਰ ਲੱਗਦਾ ਇੱਕ ਗੱਲਾਂ ਕੱਢਣ ਦੇ ਅੰਦਰ ਤੇ।
ਪਾਓ ਪੈ ਜੂਗਾ ਹੌਲੀ ਹੌਲੀ।
ਆਹ ਹੌਲੀ ਹੌਲੀ ਪਤਾ ਲੱਗਣਾ।
ਨਾ ਬੈਂਪਰ ਬੂੰਪਰ ਲੱਗਣਾ ਇਹਨੂੰ ਕਿ ਨਹੀਂ? ਇਹਨੂੰ ਸੱਤਰੀ ਬੁਲਾਉਣੀ ਇਹਦੀ ਯਾਰ ਠੀਕ ਪਰ
ਤੇਰੇ ਵਾਲੇ ਨਾਲ ਜੀ।
ਇਹ ਸਾਲੀ ਛਾਤੀ ਮਧਰੀ ਜੀ ਲੱਗਦੀ ਆ, ਚੌੜੀ ਜੀ ਲੱਗਦੀ ਆ।
ਇਹ ਪੁਰਾਣਾ ਮਾਡਲ ਹੈ ਨਾ।
ਲੋ ਬਾਈ ਓਕੇ ਜੀ ਓਕੇ। ਲੋ ਬਾਈ ਬਾਪੂ ਕਹਿੰਦਾ ਓਕੇ।
ਚਲੋ ਠੀਕ ਆ ਬਾਈ, ਠੀਕ ਹੈ।
ਹਾਂ, ਬਹੁਤ ਵਧੀਆ ਜੀ।
ਠੀਕ ਨੀ?
ਬਾਪੂ ਨੂੰ ਗੇਰ ਪਾ ਲਾ ਹੁਣ।
ਵਾ ਪਾਊਗਾ ਆਪੇ ਹੁਣ।
ਬਾਪੂ ਲੈ ਗਿਆ।
ਬਾਪੂ ਲੈ ਗਿਆ ਬਾਈ ਟਰੈਕਟਰ ਕੱਢ ਕੇ ਅੱਜ, ਕਹਿੰਦਾ ਤੁਸੀਂ ਤਾਂ ਚਲਾਉਣਾ ਨਹੀਂ।
ਪੂਰੀ ਬਣਦਾ ਤਾਂ
ਬਣਦਾ ਤਾਂ ਯਾਰ ਗੱਲ ਤਾਂ ਪੱਕੀ, ਤੁਸੀਂ ਤਾਂ ਹੁਣ ਅੰਦਰ ਤੇ ਕੱਢਣਾ ਨਹੀਂ, ਉਹਨੇ ਤਾਂ ਕੱਢਣਾ ਹੀ ਵਿਚਾਰੇ ਨੇ।
ਹਾਂ,
ਹਾਂ, ਤੁਹਾਡੀ ਗਲਤੀ ਆ, ਤੁਸੀਂ ਘੁਮਾਉਂਦੇ ਨਹੀਂ ਟਰੈਕਟਰ ਨੂੰ।
ਬਾਜ ਲੈ ਗਿਆ ਉਹ, ਹੁਣ ਮੁੜਦਾ ਨਹੀਂ, ਕਹਿੰਦਾ ਮੈਂ ਸ਼ਾਮ ਤੱਕ।
ਬਾ ਠੀਕ ਆ, ਕਿ ਘੁੰਮੀ ਚੱਲ ਅੱਜ ਸਾਰੇ ਗੁਰਦੁਆਰੇ 'ਚ ਮੱਥਾ ਟੇਕ ਆ ਗਿਆ।
ਹੈਂ?
ਸਾਰੇ ਗੁਰਦੁਆਰੇ 'ਚ ਮੱਥਾ ਟੇਕਿਆ ਅੱਜ ਕਿ।
ਇੱਕ ਹੈ ਬਾਈ
ਹਾਂ, ਪਤਾ ਨਹੀਂ ਕਿਆ ਕਰੂਗਾ।
ਹਾਂ,
ਪੂਰੀ, ਜਿਹਦੇ ਕੇ ਜਾਂਦਾ ਟਰੈਕਟਰ ਦਵਾ ਕੇ ਮੁੜਦਾ। ਕੱਲ ਵੀ ਆਹੀ ਕੰਮ ਹੋਇਆ।
ਸ਼ਗਨ ਮੈਨੂੰ ਦਿੰਦੇ ਨਹੀਂ, ਇਹਦਾ ਟਰੈਕਟਰ ਲਈ ਜਾਂਦੇ ਆ।
ਹੁਣ ਲੈ ਕੇ ਨਹੀਂ ਜਾਣਾ।
ਆ ਮੇਰਾ 2000 ਰੁਪਏ ਮਾਰਤਾ ਮੈਨੂੰ ਵਪਾਰੀ, ਕਹਿੰਦਾ 2000 ਰੁਪਏ ਬਣ ਜਾਣਾ ਤਾਂ ਕਹਿੰਦਾ ਉਹ ਵੀ ਮਾਰਤਾ ਮੇਰਾ।
ਹਾਂ,
ਵਪਾਰੀ ਬੰਦਾ ਬਾਈ ਜਿਹੜਾ।
ਪਹਿਲਾਂ ਕਹਿੰਦੇ ਮਿਸਤਰੀ ਆ ਇਹ,
ਹਾਂ,
ਅੱਛਾ।
ਠੀਕ ਆ, ਉਹ ਕਹਿੰਦੇ ਵੀ ਜਿਹੜਾ ਉਹ ਕਰਦਾ ਵੀ ਛੱਡ ਛੱਡ ਕੇ ਉਹ ਕਰਦਾ, ਕਹਿੰਦੇ ਮਿਸਤਰੀ ਆ।
ਪੂਰੀ ਨੂੰ ਕਹਿੰਦੇ,
ਹਾਂ, ਬਾਅਦ ਚੋਂ ਅੱਗਾ ਮਾਰਤਾ ਸਿਰੇ ਵਜਾ ਕੇ ਨਾ, ਇਹ ਤਾਂ ਸਾਡਾ ਆਮ ਬੰਦਾ ਕਰਦਾ।
ਹਾਂ,
ਕਹਿੰਦਾ ਮੈਨੂੰ ਦੱਸ ਦੇਣਾ ਮਿਸਤਰੀ, ਮੈਂ ਹੱਥ ਘੁੱਟ ਕੇ 2000 ਤੇਰਾ ਫੜਾ ਲੈਣਾ ਤਾਂ।
ਲੈ ਫੇਰ ਠੀਕ ਆ ਪੂਰੀ।
ਟਰੈਕਟਰ ਬਾਈ ਬਹੁਤ ਵਿਕਦੇ ਆ, ਘੁੰਮ ਫਿਰ ਕੇ ਦੇਖਣਾ ਪੈਂਦਾ ਕਿਹੋ ਜਿਹੀ ਚੀਜ਼ ਚਾਹੀਦੀ ਹੈ ਕਿ ਨਹੀਂ।
ਹਾਂ, ਸਹੀ ਗੱਲ, ਵਧੀਆ ਮਿਲ ਗਿਆ ਟਰੈਕਟਰ ਇਹਨੂੰ।
ਹੂੰ
ਜੱਗੇ ਨੂੰ ਵੀ ਮੇਰੇ ਵਾਲਾ ਪੂਰੀ,
ਹੂੰ,
ਤੇਰੇ ਵਾਲਾ ਵੀ ਠੀਕ ਆ ਟਰੈਕਟਰ, ਮਾੜਾ ਨਹੀਂ ਹੁੰਦਾ, ਸਾਫ਼ ਪਿਆ ਟਰੈਕਟਰ।
ਦੱਸ ਦੇ ਜੇ ਕੋਈ ਕਸਰ ਮਸਰ।
ਨਹੀਂ ਯਾਰ, ਸਾਫ਼ ਆ ਟਰੈਕਟਰ।
ਪੂਰੀ ਐਂ ਦੱਸ ਵੀ ਹੁਣ ਤੁਸੀਂ ਕੱਲ ਲੈ ਕੇ ਆਏ, ਕਿੰਨਾ ਕੁ ਤੇਲ ਪੀਂਦੇ ਇਹ?
ਉਹ ਆ ਗਏ ਤੁਹਾਡੇ ਰੰਗ ਲਾਉਣ ਭੱਜੇ ਹੋਏ ਆ।
ਨਹੀਂ ਨਹੀਂ, ਹੈ ਪੂਰੀ, ਕਿੰਨਾ ਕੁ ਤੇਲ ਪੀਂਦੇ ਇਹ ਟਰੈਕਟਰ?
ਹਾਂ, ਕਿਹੜੇ 575?
ਹਾਂ,
ਇਹ ਤਾਂ ਯਾਰ ਵੀ ਜਮਾਂ ਹੀ ਸੁੰਘਦੇ ਹੋ ਬਸ, ਭੱਜ ਲੈ ਆਪਣਾ।
ਓ ਬਾਈ ਉਧਰ ਆ ਕੇ ਪੈ ਗਿਆ ਰੌਲਾ, ਰੌਲਾ ਪੈ ਗਿਆ, ਪੈ ਗਿਆ ਰੌਲਾ, ਰੌਲਾ ਪੈ ਗਿਆ। ਖੜ ਜਾ, ਖੜ ਜਾ, ਖੜ ਜਾ, ਚੱਲ ਚੱਲ, ਰੌਲਾ ਪੈ ਗਿਆ ਬਾਈ, ਰੌਲਾ ਪੈ ਗਿਆ, ਏ ਰੌਲਾ ਪੈ ਗਿਆ ਬਾਈ, ਏ ਰੌਲਾ ਪੈ ਗਿਆ, ਖਿੱਚ ਲੈ ਹੁਣ ਨਹੀਂ ਬਾਈ, ਰੌਲਾ ਪੈ ਗਿਆ ਬੌਲੀ ਕਰਕੇ, ਹੁਣ ਤਾਂ ਜਾਣਾ ਪੈਣਾ।
ਮੈਂ ਛੁੱਟੀ ਆ।
ਕਿੱਥੇ ਤੱਕ ਜਾਉਂਗੇ? ਲੈ ਬਾਈ, ਬਹੁਤ ਜ਼ਿਆਦਾ ਪੰਗਾ। ਏ ਕਿੱਥੇ ਤੱਕ ਆ ਬਾਈ? ਆ ਬੰਦੇ ਫਿਰਦੇ ਆ ਦੋ। ਏ ਓ ਬਾਈ, ਉਹ ਵੀ ਨਹੀਂ ਹਟਦੇ ਆ ਵੀ। ਹਾਂ, ਭੱਜਣਾ ਹੋਣਾ ਪੈ। ਹਾਂ, ਰੌਲਾ ਪੈ ਗਿਆ, ਰੌਲਾ ਪੂਰਾ ਦੇਖ ਕੇ ਭਾਈ ਪਿੰਡ ਪਰ ਨੂੰ ਗੇੜਾ ਦੇਣਾ ਪੈ ਗਿਆ ਬਾਈ। ਆ ਲੋ, ਹੈਂ, ਰੌਲਾ ਪੈ ਗਿਆ, ਹੁਣ ਤਾਂ ਰੋੜੇ ਚੜ ਜਾਣਾ ਸੀ, ਪਿੰਡ ਤੇ ਨਿਕਲ ਗਏ ਬਾਈ। ਹਾਂ, ਉਹ ਤੁਹਾਡੀ ਤੇਰੇ ਕਰਤਾ ਬਾਈ ਕੰਮ।
ਐਸਾ ਕੈਸਾ ਐਸਾ ਕੈਸਾ।
ਹੈਂ,
ਨਹੀਂ ਨਹੀਂ ਨਹੀਂ।
ਹਾਂ, ਰੌਲਾ ਪੈ ਗਿਆ ਬਾਈ, ਫਿਰ ਘੇਰ ਲਿਆ ਫਿਰ ਵੀ ਆਖਰਕਾਰ ਨੂੰ।
ਆਏ ਹੋ ਬਾਈ, ਆਏ ਹੋ।
ਹੁਣ ਲੱਗੇ ਤਾਂ ਅਸੀਂ ਰੋਡ ਚੜ੍ਹਨ।
ਉਹ ਕਰਦੇ ਆ, ਕੱਪੜੇ ਬਦਲੇ ਆ ਇੱਕ ਵਾਰ।
ਬਾਈ ਹੁਣ ਆ ਦੇਖ ਲੈ, ਫਾੜੇ ਨੂੰ ਫਾੜ, ਫਾੜੇ ਨੂੰ ਫਾੜ, ਫਾੜੇ ਨੂੰ।
ਆ ਲੋ ਬਾਈ, ਇਹ ਕਹਿੰਦੇ ਆ ਵੀ ਹੋਲੀ ਢੇਰ ਪਰ ਮਨਾਉਣੀ ਹੈ, ਲੜ ਲੜ ਹੁਣ ਜਾਣਾ ਨਹੀਂ ਚਾਹੀਦਾ। ਹਾਂ, ਉਹ ਤੁਹਾਡੀ ਇਹ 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 ਤੁਹਾਡੀ ਕਰ ਗਿਆ ਕੰਮ ਬਾਈ, ਬੰਦਾ ਲਵੇੜ ਗਿਆ ਹੁਣ ਸਾਰਾ। ਲੈ ਹੁਣ ਦੱਬ ਲਿਆ ਉਹਦੇ ਬਾਈ। ਹਾਂ, ਹੁਣ ਦੱਬ ਲਿਆ, ਕਰ ਲਿਆ ਕੰਮ ਅਮਨੇ ਨੇ। ਠੀਕ ਨੀ?
ਹੈਪੀ ਹੋਲੀ ਬਾਈ।
ਹੈਪੀ ਹੋਲੀ ਬਾਈ ਸਾਰਿਆਂ ਨੂੰ, ਹੈਪੀ ਹੋਲੀ।
ਹੈਪੀ ਹੋਲੀ ਬਾਈ।
ਬਾਈ ਅੱਜ ਹੋਲੀ ਹੈ।
ਹੈਂ,
ਆ ਦੇਖ ਤਾਂ
ਬਾਈ ਦਾ ਰਹਿ ਗਿਆ।
ਮੁਬਾਰਕਾਂ ਬਾਈ, ਮੁਬਾਰਕਾਂ।
ਨੱਠਿਆ ਕਹਿੰਦਾ ਮੈਂ ਦੱਸ ਪਹਿਲਾਂ
ਆ ਲਓ ਬਾਈ ਬੰਦਿਆਂ ਨੇ ਮੁਬਾਰਕਾਂ ਬਾਈ ਸਾਰਿਆਂ ਨੂੰ।
ਸਾਨੂੰ ਕਿਹਾ ਰੋਕ
ਮੋਟਰਸਾਈਕਲ ਭੱਜਿਆ ਨਹੀਂ ਹੈਗਾ।
ਹੈਂ, ਦੱਸ।
ਹੋਲੀ ਬਣਾਤੀ ਬਾਈ, ਹਟੇ ਨਹੀਂ ਹੈਗੇ।
ਚਲ ਬਾਈ, ਅਸੀਂ ਨੱਠਣ ਦੀ ਕੋਸ਼ਿਸ਼ ਕਰੀ ਪਰ ਗੱਡੀ ਨੂੰ ਜਿਹੜਾ ਹਾਰਨ ਲਾਇਆ ਵਾ ਤਾਂ ਇਹਨਾਂ ਨੇ
ਤੂੰ ਆਇਆ।
ਲੈ ਬਾਈ, ਚਲੋ ਸ਼ਗਨ ਹੁੰਦਾ ਹੈ ਵੀ ਇੱਕ।
ਆ ਜਾ ਹੁਣ ਮਿਲਦੇ ਆ।
ਹਟੇ ਨਹੀਂ ਹੈਗੇ, ਹੋਲੀ ਬਣਾ ਛੱਡੀ।
ਹਾਂ,
ਨੱਠਣੇ ਦਾ ਫਾਇਦਾ ਥੋੜੀ ਤਾਂ ਕੋਈ।
ਦੁਬਾਰਾ ਫੇਰ ਪਹੁੰਚੇ ਔਰ ਇਹ ਚੱਲਦੀ ਹੈ ਮੋਟਰ।
ਬਾਈ ਇਹ ਤਾਂ ਬਹੁਤ ਤੇਜ਼ ਹੈ, ਇਹ ਤਾਂ ਲੱਭ ਕੇ ਹੀ ਹਟੇ ਯਾਰ।
ਹੈ, ਹਾਂ, ਹੈਪੀ ਹੋਲੀ ਪੁੱਤਰ।
ਸਤਿ ਸ਼੍ਰੀ ਅਕਾਲ ਜੀ।
ਉਹ ਤੁਹਾਡੀ ਝੱਗ, ਉਹ ਤੁਹਾਡੀ ਝੱਗ ਵਾਲੇ।
ਉਹ ਰਹਿੰਦੇ ਆ ਤੁਹਾਡੀ।
ਹੈਪੀ ਹੋਲੀ ਬਾਈ, ਹੈਪੀ ਹੋਲੀ।
ਉਹ ਪਾਸੇ ਦੇਖੀ।
ਆ ਲੈ ਬਾਈ, ਹੋਰ ਹੈਪੀ ਹੋਲੀ ਪੁੱਤਰਾ। ਆ ਲੈ ਬਾਈ। ਉਹ ਬਸ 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 ਬਸ। ਹੈਂ, ਆਹ ਨਵਾਂ ਹੀ ਕਰਤੱਬ ਕਰਤਾ। ਆਹ ਬੰਦੇ ਕੋਲ ਆ ਹਥਿਆਰ ਸਭ ਤੋਂ ਤਗੜੇ।
ਮੈਂ ਕਹਿੰਦਾ ਘਰ ਤੱਕ ਜਾਣੇ ਦੇਣਾ ਇਹਨਾਂ ਦੇ।
ਹਾਂ,
11 ਦੇ ਰੰਗੇ ਨਹੀਂ ਉਤਰਨਾ ਹੈਗਾ ਹੁਣ।
ਠੀਕ ਨੇ।
ਬੰਦ ਰੱਖ ਲਓ ਹੋਰ ਬਥੇਰੇ ਭਾਈ, ਛੱਡਿਓ ਨਾ ਕੋਈ।
ਚਲੋ ਬਾਈ। ਆ
ਜਾਣ ਕਿਹੜਾ ਦੇਣਾ ਨਹੀਂ ਸੁੱਕਾ।
ਹਾਂ, ਚੱਲ ਰਿਹਾ ਪੂਰਾ ਕੰਮ। ਲੈ ਬਾਈ, ਆ ਮੁੰਡੇ ਦੀ ਟੌਰ ਦੇਖੋ, ਠੀਕ ਨੀ?
ਕਰਦੇ ਬਾਈ ਯਾਰ ਸਾਰੇ ਹੀ। ਹਮਨੇ ਕਿੱਥੇ ਗਏ?
ਉਹ ਸਾਹਮਣੇ ਉਹ ਪੈ ਗਿਆ।
ਓ ਹੁਣ ਆਪ ਨਾ ਹੁਣ ਲੱਗ ਗਿਆ।
ਆਹ ਦੇ, ਖੜ ਜਾ ਖੜ ਜਾ, ਕਹ ਮਾਰੀ ਜੁੱਤੀਆਂ ਨੇ। ਹਾਂ
ਮੇਰੇ ਫੋਨ ਆ ਜੇਬ ਚ। ਉਹ ਬੜੇ ਨਹੀਂ ਉਤਰਨਾ ਲੱਗ ਗਿਆ ਨਾ।
ਨਾ ਹੁਣ
ਆ ਗਿਆ ਉਹ ਮੁੜ ਕੇ ਆ ਗਿਆ ਫੋਨ।
ਫੋਨ ਕੱਢ, ਫੋਨ ਕੱਢ, ਫੋਨ ਕੱਢ, ਫੋਨ ਕੱਢ, ਫੋਨ ਕੱਢ,
ਆਹ
ਉਹ ਛੱਡ ਦੇ।
ਫੋਨ ਕੱਢ ਛੇਤੀ ਦੇ।
ਕਿਹੜਾ ਫੋਨ ਕਾ ਕੱਪੜੇ ਨਾ ਗਿੱਲੇ ਕਰੀ ਹੁਣ।
ਆ ਹਾਂ,
ਜਸਵੀਰ ਭਾਈ ਕਿਹੜੀ ਜਾਣਾ ਹਲੇ?
ਜਦੀਪ ਬਾਈ ਨੇ ਤਾਂ ਗਏ ਆ, ਇੱਧਰ ਨੂੰ ਗਏ ਆ।
ਕਿੱਥੇ ਗਏ?
ਆ ਲੈ ਬਾਈ, ਲਵੇੜ ਕੇ ਹੁਣ ਨਹਾਉਣ ਵੀ ਲੱਗ ਗਿਆ ਗਲੀ 'ਚ। ਅੱਛਾ, ਗਲੀ 'ਚ ਹੋਲੀ ਚੱਲਦੀ ਹੈ। ਹੈਂ? ਹਾਂ, ਉਹ ਤੁਹਾਡੀ ਭਿਓਈ ਨਾ ਫੋਨ ਪਰ ਨਾ ਪਾਈ ਪਾਣੀ। ਜਿਹੜਾ ਲਊ ਪੰਗਾ ਉਹਦੇ ਖਰੀ ਖਾਤਰ ਹੋਊਗਾ ਖੜਾ ਪੰਗਾ। ਹੈ, ਹਾਂ, ਇਹ ਆਪਣੇ ਨੂੰ ਭਿਓਈ ਜਾਂਦਾ। ਮੋਟਰਸਾਈਕਲ ਧੋ ਦੋ ਵਿਹਲੇ ਵਿਹਲੇ ਤੁਸੀਂ।
ਕਿਹੜਾ ਕਿੰਨਾ ਜੀ ਫਸਿਆ।
ਹੈਂ, ਉਹ ਅਮਨੇ ਵਿਹਲੇ ਵਿਹਲੇ ਮੋਟਰਸਾਈਕਲ ਧੋ ਦੋ। ਹਾਂ, ਹਾਂ, ਠੀਕ ਨੀ? ਲੈ ਬਾਈ। ਲੋ, ਲਾਈਟ ਭੱਜ ਗਈ, ਆ ਗਈ ਦੁਬਾਰਾ। ਠੀਕ ਨੀ? ਚਲੋ, ਚੱਲ ਰਿਹਾ ਬਾਈ ਕੰਮ। ਲੋ ਬਾਈ, ਇੱਧਰ ਘਰ ਵੀ ਦੇਖ ਲਓ ਸਾਡੇ, ਚੱਲ ਰਹੀ ਹੈ ਇੱਧਰ ਹੋਲੀ। ਇੱਧਰ ਦੇਖਿਓ, ਹੈਂ, ਆਹ ਦੇਖ ਇੱਧਰ ਲੈ ਬਾਈ, ਹੈਂ, ਇੱਧਰ ਆਪਸ 'ਚ ਚੱਲ ਰਹੀ ਹੋਲੀ। ਲੈ ਇੱਧਰ ਉਹ ਦੇਖ, ਆ ਦੇ, ਆ ਲੈ, ਆ ਦੇਖ ਲਓ ਬਾਈ, ਇੱਕ ਨਾ ਇਹ ਚੱਲ ਆ ਦੇ, ਇਹ ਆ ਲੈ, ਇਹ ਆ ਲਓ, ਇਹ ਆ ਲੈ। ਬਚ ਲੂੰਗੇ, ਹੈਂ? ਬਚਣ ਦਾ ਕੋਈ ਹੈ ਹੀ ਲੈ ਨਿਆਣੇ ਦੇ। ਆ ਲੈ, ਆ ਦੇਖ। ਨਹੀਂ, ਨਹੀਂ, ਮੇਰੇ ਕੋਲ ਕੈਮਰਾ ਹੈ ਓਏ, ਮੇਰੇ ਕੋਲ ਕੈਮਰਾ ਹੈ, ਤੈਨੂੰ ਮੈਂ ਦੱਸ ਦੇਵਾਂ, ਕੈਮਰਾ ਹੈ। ਹਾਂ, ਦੇਖ ਨੀ, ਆਹ ਉਹਦੇ ਉੱਧਰ ਬਾਈ, ਉਹ ਉੱਥੇ ਖੜ੍ਹ ਕੇ ਅਟੈਕ ਕਰ ਰਿਹਾ, ਦੇਖ ਲਓ। ਠੀਕ ਨੀ, ਇਹ ਉਹਦੇ, ਇਹ ਉਹਦੇ, ਇਹ ਉਹਦਾ ਪੰਮੂ ਦਾ ਬਾਈ ਸਭ ਤੋਂ ਜ਼ਿਆਦਾ ਜ਼ੋਰ ਲੱਗਿਆ ਵਾ। ਇਹ ਮੇਰੇ ਬੰਨੀ, ਮੇਰੇ ਬੰਨੀ ਆੜੀ, ਆੜੀ ਮੇਰੇ ਬੰਨੀ, ਮੇਰੇ ਬੰਨੀ ਆੜੀ ਨਹੀਂ, ਆੜੀ ਨਹੀਂ ਮੇਰਾ। ਹਾਂ, ਠੀਕ ਹੈ, ਠੀਕ ਹੈ। ਮੇਰੇ ਬੰਨੀ, ਉਹ ਮੇਰੇ ਬੰਨੀ, ਉਹ ਆੜੀ ਨਹੀਂ ਮੇਰਾ, ਆੜੀ, ਆੜੀ ਮੇਰਾ, ਚੱਲ, ਚੱਲ, ਹਾਂ। ਠੀਕ ਹੈ, ਠੀਕ ਹੈ, ਠੀਕ ਹੈ। ਆੜੀ ਆ ਬਾਈ, ਆ ਦੇਖ ਲਓ, ਇਹਨੂੰ ਕਿਆ ਕਹਿ ਸਕਦੇ ਆ, ਠੀਕ ਨੀ? ਚਲੋ। ਨਹੀਂ, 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 ਚੱਲ।
ਹੈਪੀ ਹੋਲੀ ਸਰਦਾਰ।
ਠੀਕ ਹੈ ਜੀ। ਓ ਬਸ, ਬਸ, ਬਸ। ਠੀਕ ਨੀ? ਲੋ ਬਾਈ, ਚਲੋ ਚੱਲ ਰਿਹਾ ਕੰਮ ਬਾਈ, ਇੱਕ ਨਹੀਂ ਨਿਆਣੇ ਆ ਇਹ, ਇਹਨਾਂ ਨੂੰ ਕੌਣ ਰੋਕ ਸਕਦਾ।